ਔਰ ਦੇਖੋ, ਮੈਂ ਬਹੁਤ ਦੇਰ ਪਹਿਲਾਂ ਇੱਕ ਗੱਲ ਕਹੀ ਸੀ ਵੀ press is the father of the nation. ਅੱਜ ਪੰਜਾਬੀ ਫਿਲਮ ਇੰਡਸਟਰੀ ਜਿੱਥੇ ਆ ਕੇ ਖੜ੍ਹੀ ਹੈ, ਉਹਦੇ ਵਿੱਚ ਤੁਹਾਡੇ ਪ੍ਰੈਸ ਵਾਲਿਆਂ ਦਾ, ਚੈਨਲ ਵਾਲਿਆਂ ਦਾ ਬਹੁਤ ਵੱਡਾ ਯੋਗਦਾਨ ਹੈ। ਕੱਲ੍ਹ ਪਿਕਚਰ ਰਿਲੀਜ਼ ਹੋਈ ਕੁੜੀ ਹਰਿਆਣੇ ਵੱਲ ਦੀ, and it is doing so well. ਉਸ ਫਿਲਮ ਦੇ ਪ੍ਰੀਵਿਊਜ਼, ਉਸ ਫਿਲਮ ਦਾ ਜਿਹੜੀ ਕਲੈਕਸ਼ਨਸ ਨੇ ਆਲ ਓਵਰ ਦਾ ਵਰਲਡ, ਬੜੀ ਫੈਂਟੈਸਟਿਕ ਨੇ। ਤੇ ਮੇਰੇ ਖਿਆਲ ਪੰਜਾਬੀ ਸਿਨੇਮਾ ਨੇ ਬਹੁਤ ਤਰੱਕੀ ਕੀਤੀ ਹੈ, ਕਿਉਂਕਿ ਤੁਸੀਂ ਲੋਕਾਂ ਨੇ ਬਹੁਤ ਸਿਨੇਮਾ ਨੂੰ ਚੱਕਿਆ। ਮੈਨੂੰ ਯਾਦ ਹੈ ਕਿ ਕੱਲ੍ਹ ਅਸੀਂ ਗਏ ਸੀਗੇ ਪ੍ਰੀਮੀਅਰ ਤੇ, ਤੇ ਉੱਥੇ ਇੰਨੀ ਪ੍ਰੈਸ ਸੀ, ਮੇਰਾ ਖਿਆਲ ਕਮ ਸੇ ਕਮ 150 ਬੰਦਾ ਹੋਣਾ, all of you must be there. ਤੇ ਇਹ ਬੜੀ ਵੱਡੀ ਗੱਲ ਹੈ ਕਿ ਤੁਹਾਨੂੰ ਆਹ ਜਿਹੜੀ ਫਿਲਮ ਹੈ Teriyaan Meriyaan Hera Pheriyan, ਇਹ 4 ਕੁ ਸਾਲ, 5, 4 ਸਾਲ ਪਹਿਲਾਂ, 5 ਸਾਲ ਪਹਿਲਾਂ ਸ਼ੂਟ ਹੋਈ ਹੈ, 2019 I believe ਹੈ ਜੀ। ਉਹ ਅਸੀਂ ਯੂਕੇ ਕੀਤੀ ਹੈ। ਤਾਂ ਰਿੱਕੀ ਜੀ ਡਾਇਰੈਕਟਰ ਨੇ, ਇਹਨਾਂ ਨੇ ਲਿਖੀ, ਇਹਨਾਂ ਨੇ ਫਿਲਮ ਦੇ ਵਿੱਚ ਡਾਇਰੈਕਸ਼ਨ ਕੀਤੀ ਹੈ। ਔਰ ਵੈਰੀ ਇਹ ਬੰਦੇ ਨੂੰ ਇਹੋ ਜਿਹੇ ਲੋਕਾਂ ਨਾਲ ਕੰਮ ਕਰਕੇ ਇੱਦਾਂ ਕਰਨ ਲੱਗਦਾ ਕਿ ਮੈਂ ਹਾਲੀਵੁੱਡ ਕੰਮ ਕਰ ਸਕਦਾ, because vision ਜਿਹੜਾ ਹੈਗਾ ਬਹੁਤ ਗ੍ਰੇਟ ਹੁੰਦਾ। My son Victor Yograj Singh, he is from New York, ਉਹਦਾ ਬੜਾ ਵੱਡਾ ਵਿਜ਼ਨ ਹੈ, ਫਿਲਮਾਂ ਬਣਾ ਰਿਹਾ ਹੈ। ਤੇ ਪੰਜਾਬੀ ਸਿਨੇਮਾ ਜਿੱਥੇ ਅੱਜ ਖੜ੍ਹਾ ਹੋ ਗਿਆ, ਮੈਂ ਸਮਝਦਾ ਵੀ ਬਹੁਤ ਵੱਡੀ ਗੱਲ ਹੈ, ਕਿਉਂਕਿ ਬਹੁਤ ਵੱਡੀਆਂ ਵੱਡੀਆਂ ਫਿਲਮਾਂ ਅਸੀਂ ਕਰ ਰਹੇ ਹਾਂ, ਹਿਸਟੋਰੀਕਲ ਫਿਲਮਾਂ ਮੇਰੇ ਹਿੱਸੇ ਆਈਆਂ ਨੇ। ਤੁਹਾਡੇ ਦੁਆਵਾਂ ਨਾਲ, ਰੱਬ ਦੀ ਕਿਰਪਾ ਨਾਲ, ਗੁਰੂ ਘਰ ਦੀ ਰਹਿਮਤ ਨਾਲ ਮੇਰੇ ਵਰਗਾ ਬੰਦਾ ਵੀ ਅੱਜ ਉਹਦੀ ਪਹਿਚਾਣ ਬਣ ਰਹੀ ਹੈ ਕੁੜੀ ਹਰਿਆਣੇ ਵੱਲ ਦੀ, ਜਿਹਦੇ ਵਿੱਚ ਲੋਕਾਂ ਨੇ ਸੋਨਮ ਨੂੰ ਤੇ ਮੇਰੇ ਕੰਮ ਨੂੰ ਬੜਾ ਉਹਨਾਂ ਨੇ ਅਪਲਿਫਟ ਕੀਤਾ ਹੈ। ਤੁਸੀਂ ਵੀ ਬੜਾ ਲਾਈਕ ਕੀਤਾ, ਬੜਾ ਸੋਹਣੇ ਸੋਹਣੇ ਰਾਈਟ ਅਪਸ ਤੁਸੀਂ ਲਿਖੇ ਨੇ। ਸੋ I think ਬੜਾ ਜ਼ਰੂਰੀ ਹੈ ਕਿ ਬੰਦੇ ਨੂੰ ਨਿਮਰਤਾ 'ਚ ਰਹਿਣਾ। ਇੱਕ ਹੰਕਾਰ ਇਹੋ ਜਿਹੀ ਚੀਜ਼ ਹੈ ਜਿਹੜਾ ਜ਼ਿੰਦਗੀ 'ਚ ਬੰਦੇ ਨੂੰ ਲੈ ਬਹਿੰਦਾ। ਮੈਂ ਗੱਲ ਕਰਨਾ ਨਹੀਂ ਚਾਹੁੰਦਾ, ਰੀਸੈਂਟਲੀ ਪਿਕਚਰ ਰਿਲੀਜ਼ ਹੋਈ ਹੈ, ਬਟ ਕੀ ਹੈ ਕਿ ਤੁਹਾਨੂੰ ਕਦੇ ਮਾਣ ਨਹੀਂ ਕਰਨਾ ਚਾਹੀਦਾ ਵੀ ਮੈਂ ਆਹ ਬਣ ਗਿਆ, ਮੈਂ ਉਹ ਬਣ ਗਿਆ ਜੀ, 10 ਬੰਦੇ ਤੁਹਾਡੇ ਨਾਲ ਤੁਰੇ ਫਿਰਦੇ ਆ। ਤੁਹਾਨੂੰ ਨਾਰਮਲ ਰਹੋ ਤੁਸੀਂ, ਭਾਵੇਂ ਤੁਹਾਨੂੰ ਰੱਬ ਸੁਪਰ ਡੁਪਰ ਸਟਾਰ ਬਣਾ ਦੇ, ਭਾਵੇਂ ਦੁਨੀਆ ਤੁਹਾਡੇ ਪਿੱਛੇ ਫਿਰੇ, ਪਰ ਮੈਂ ਬਲੀਵ ਕਰਦਾ you should be very normal. ਹੁਣ ਮੈਂ ਆ ਕੇ ਇੱਥੇ ਬੈਠ ਗਿਆ, ਨਹੀਂ ਕੋਈ ਸਾਡੇ ਕੋ ਆਰਟਿਸਟ ਆਏ ਲੇਟ ਹੋ ਗਏ ਹੋਣਗੇ, ਕੋਈ ਗੱਲ ਨਹੀਂ, ਮੈਂ ਹੀ ਰੌਲਾ ਪਾਈ ਜਾਵਾਂ ਜੀ ਮੈਂ ਉੱਥੇ ਇਕੱਲਾ ਬੈਠਾ ਜੀ, ਮੈਨੂੰ ਬੁਲਾਇਆ ਨਹੀਂ। ਸੋ I think ਆਹ ਜਿਹੜੀਆਂ ਈਗੋਜ਼ ਨੇ ਸਾਰੀਆਂ ਛੱਡ ਦੇਣੀਆਂ ਚਾਹੀਦੀਆਂ। ਅਜੇ ਵੀ ਪੰਜਾਬੀ ਇੰਡਸਟਰੀ 'ਚ ਬਹੁਤ ਐਗਜ਼ਿਸਟ ਕਰਦੀਆਂ ਨੇ। ਇੱਕ ਦੂਜੇ ਨੂੰ ਦੇਖ ਕੇ ਆਪਾਂ ਰਾਜੀ ਨਹੀਂ, ਇੱਕ ਦੂਜੇ ਨਾਲ ਆਪਾਂ ਰੌਲਾ ਹੈ, ਪਤਾ ਨਹੀਂ ਕਾਹਦਾ ਰੌਲਾ, ਹਰੇਕ ਦਾ ਮਸਤਕ ਰੱਬ ਨੇ ਆਪ ਲਿਖਿਆ, ਹਰੇਕ ਦੀ ਆਪ ਮਿਹਨਤ ਹੈ। ਹੁਣ ਮੈਨੂੰ ਕਈ ਵਾਰੀ ਕਹਿੰਦਾ, ਭਾਜੀ 72 ਸਾਲ ਦੀ ਤੁਹਾਡੀ ਉਮਰ ਹੋ ਗਈ, ਤੁਸੀਂ ਤਾਂ ਹੁਣ ਵੀ ਹੀਰੋ ਲੱਗਦੇ ਹੋ, ਤੁਸੀਂ ਤਾਂ ਕਮਾਲ ਕਰੀ ਜਾਂਦੇ ਹੋ। ਮੈਂ ਕਿਹਾ ਯਾਰ ਜੇ ਤਾਂ ਮਾੜੀ ਗੱਲ ਹੈ ਤਾਂ ਰੱਬ ਨਾਲ ਗੱਲ ਕਰ ਲਿਓ, ਤੇ ਤੌਫੀਕ ਤਾਂ ਰੱਬ ਨੇ ਬਖਸ਼ੀ ਹੈ। ਬੰਦਾ ਕਰੇ ਕੱਲੀਆਂ ਰੱਬ ਸਿੱਧੀਆਂ ਪਾਵੇ, ਮੇਰਾ ਤਾਂ ਉਹ ਹਾਲ ਹੈ। ਮੈਂ ਕਈ ਵਾਰੀ ਰਿੱਕੀ ਨੂੰ ਵੀ ਕਿਹਾ, ਸਾਰੇ ਡਾਇਰੈਕਟਰ ਨੂੰ ਕਹਿਣਾ ਵੀ ਜੋ ਤੁਸੀਂ ਕਰਦੇ ਹੋ ਮੈਂ ਕੋਸ਼ਿਸ਼ ਕਰਦਾ ਵੀ ਉਹ ਤੁਹਾਡੇ ਬਰਾਬਰ ਮੈਂ ਮਿਲ ਸਕਾਂ, ਪਰ ਉਹ ਜੇ ਅੱਛਾ ਹੋ ਰਿਹਾ। ਹੁਣ ਮੈਨੂੰ ਕੋਈ ਆਈਡੀਆ ਨਹੀਂ ਸੀ ਆ ਕੁੜੀ ਹਰਿਆਣੇ ਵੱਲ ਦੀ, ਉਹਦੇ ਵਿੱਚ ਕੀ ਕਰਨਾ, ਕੀ ਨਹੀਂ ਕਰਨਾ। ਸੈੱਟ ਤੇ ਚਲੇ ਗਏ, ਰਿੱਕੀ ਕੋਲ ਚਲੇ ਗਏ। ਮੈਂ ਕਿਹਾ, ਯਾਰ ਕਰਨਾ ਕੀ ਹੈ? ਰਿੱਕੀ ਕਹਿੰਦਾ, ਭਾਜੀ ਆਹ ਡਿਟੇਲਡ ਵਰਕ ਹੈ, ਫਲਾਨਾ। ਮੈਂ ਕਿਹਾ, ਯਾਰ ਚੱਲ ਕੁਝ ਨਵਾਂ ਕਰਦੇ ਹਾਂ। ਸੋ ਕੁਝ ਨਵਾਂ ਕਰਦੇ ਆ, ਕਈ ਵਾਰੀ ਉਹ ਕਲਿੱਕ ਕਰਦਾ, ਕਈ ਵਾਰੀ ਨਹੀਂ ਵੀ ਕਰਦਾ। ਤੁਸੀਂ ਰੋਡੇ ਕਾਲਜ ਦੇਖੀ ਹੋਗੀ, ਹਾਲਾਂਕਿ ਉਹ ਫਿਲਮ ਨਹੀਂ ਚੱਲੀ, but still it's doing very well. ਮੈਂ ਉਸ ਫਿਲਮ ਨੂੰ ਦੇਖਿਆ, ਬੜਾ ਉਹਦੇ ਵਿੱਚ ਮੈਨੂੰ ਆਪਣਾ ਕਿਰਦਾਰ ਪਸੰਦ ਆਇਆ, ਐਜ਼ ਅ ਫਿਲਮ ਵੀ ਬੜੀ ਪਸੰਦ ਆਈ। ਪਰ ਗੱਲ ਇਹ ਹੈ ਕਿ ਕਈ ਫਿਲਮਾਂ ਜੇ ਨਹੀਂ ਵੀ ਚੱਲਦੀਆਂ, ਬੰਦੇ ਨੂੰ ਕ੍ਰਿਟੀਕਲੀ ਆਪਣੇ ਆਪ ਨੂੰ ਦੇਖਣਾ ਚਾਹੀਦਾ ਕਿ ਯਾਰ ਮੇਰੀ ਫਿਲਮ ਕਿਉਂ ਨਹੀਂ ਚੱਲੀ, ਇਸ ਫਿਲਮ 'ਚ ਕੀ ਨੁਕਸ ਹੈ। ਉਹ ਆਪਾਂ ਦੇਖ ਕੇ ਰਾਜੀ ਨਹੀਂ, ਕਿਉਂਕਿ ਮੈਂ ਆਪਣੇ ਆਪ ਨੂੰ ਐਜ਼ ਐਨ ਐਕਟਰ ਬਹੁਤ ਕ੍ਰਿਟੀਕਲੀ ਦੇਖਦਾ ਕਿ ਯਾਰ ਆਹ ਤੂੰ ਕੀ ਕੀਤਾ ਹੈ, ਇਹ ਤੂੰ ਚੰਗਾ ਕੀਤਾ ਹੈ। ਸੋ ਮੈਂ I try to improve all the time ਕਿ ਮੈਂ ਇੱਕ ਡਾਈਮੈਂਸ਼ਨ ਤੇ ਜਾ ਸਕਾਂ। ਮੈਂ ਰੀਸੈਂਟਲੀ ਇੱਕ ਹਾਲੀਵੁੱਡ ਫਿਲਮ ਸਾਈਨ ਕੀਤੀ ਹੈ, ਮੈਂ ਤੁਹਾਨੂੰ ਦੱਸ ਦਿਆਂ। ਔਰ ਉੱਥੇ ਅਸੀਂ ਫਿਲਮ ਬਣਾ ਰਹੇ ਅਫਗਾਨਿਸਤਾਨ ਦੀ ਵਾਰ ਤੇ, ਤੇ ਮੈਂ ਸਾਰਜੈਂਟ ਪਲੇ ਕਰ ਰਿਹਾ, ਬਾਕੀ ਸਾਰੇ ਹਾਲੀਵੁੱਡ ਐਕਟਰਸ ਨੇ। ਮੇਰੀ ਡ੍ਰੀਮ ਸੀ, ਤੁਹਾਡੀ ਦੁਆਵਾਂ ਨਾਲ, ਰੱਬ ਦੀ ਕਿਰਪਾ ਨਾਲ, ਮੇਰੇ ਲਈ ਅਜੇ ਵੀ ਡ੍ਰੀਮ ਹੈਗਾ। ਜਦ ਮੈਨੂੰ ਉਹ ਸਕ੍ਰਿਪਟ ਸੁਣਾਇਆ ਤੇ ਮੈਨੂੰ ਸਾਈਨ ਕੀਤਾ, ਤੇ ਉਹ ਅਸੀਂ ਅਫਗਾਨਿਸਤਾਨ ਵਾਰ ਦੇ ਪੰਜ ਜਿਹੜੇ ਸੋਲਜਰਸ ਨੇ ਬਚੇ ਸੀ ਉੱਥੋਂ, ਬੜੇ ਬੰਦੇ ਉਹਨਾਂ ਨੇ ਅਫਗਾਨਿਸਤਾਨ ਵਾਰ 'ਚ ਮਾਰੇ, ਉਹ ਕਿਸ ਤਰ੍ਹਾਂ ਦੀ ਲਾਈਫ, ਉਹਨਾਂ ਨੂੰ ਦੇਸ਼ ਨੇ ਵੀ ਛੱਡਤਾ, ਘਰਦਿਆਂ ਨੇ ਵੀ ਛੱਡਤਾ, ਬੱਚੇ ਵੀ ਛੱਡ ਗਏ, ਤੇ ਉਹ ਜੰਗਲਾਂ 'ਚ ਰਹਿੰਦੇ, ਤੇ ਉਹ ਉਹਨਾਂ ਦੀ ਲਾਈਫ ਤੇ ਫਿਲਮ ਬਣ ਰਹੀ ਹੈ। ਦੀ ਫਾਲਨ ਸੋਲਜਰ ਉਹਦਾ ਟਾਈਟਲ ਹੈ। ਸੋ ਅਸੀਂ ਉਹਦੀ ਸ਼ੂਟ ਜਿਹੜਾ ਹੈਗਾ ਨੈਕਸਟ April ਸ਼ੁਰੂ ਕਰਨ ਲੱਗੇ ਹਾਂ ਕੈਲੀਫੋਰਨੀਆ ਦੇ ਵਿੱਚ ਤੇ ਕੈਨੇਡਾ ਦੇ ਵਿੱਚ। ਸੋ ਮੈਂ ਸਮਝਦਾ ਬੰਦੇ ਨੂੰ ਗਰੋ ਕਰਨਾ ਚਾਹੀਦਾ as an actor, as a film maker. ਜਦ ਮੈਂ ਰਿੱਕੀ ਵਰਗੇ ਬੰਦਿਆਂ ਨਾਲ ਜਾਂ ਆਪਣੇ ਬੇਟੇ ਨਾਲ, ਵਿਕਟਰ ਨਾਲ ਗੱਲ ਕਰਦਾ, ਤਾਂ ਮੈਨੂੰ ਇਹ ਮਹਿਸੂਸ ਹੁੰਦਾ ਕਿ ਇਹ ਬਹੁਤ ਵੱਡੇ ਪਾਇਦਾਨ ਦੇ ਡਾਇਰੈਕਟਰਸ ਨੇ। ਅਸੀਂ ਹੁਣੇ ਐਡ ਕੀਤੀ ਵਿਕਟਰ ਦੇ ਨਾਲ, ਉਹ ਐਡ ਸਾਰੀ ਸਕ੍ਰਿਪਟਡ ਸੀਗੀ ਤੇ ਮੈਂ ਡਾਇਲੌਗ ਬੋਲ ਰਿਹਾ ਸੀ, ਕਹਿੰਦਾ, ਡੈਡ ਇਸ ਤਰ੍ਹਾਂ ਨਹੀਂ ਬੋਲਣਾ, ਐਂ ਬੋਲਣਾ ਜਿਵੇਂ ਮੈਂ ਤੁਹਾਨੂੰ ਦੱਸ ਰਿਹਾ। You might be my dad, you are an actor here, I am your director. ਮੈਨੂੰ ਬੜਾ ਚੰਗਾ ਲੱਗਿਆ। ਬੀਇੰਗ ਮਾਈ ਸਨ, ਮੈਂ ਕਹਿ ਰਿਹਾ ਸੀ, ਨਹੀਂ ਯਾਰ ਮੈਂ ਇੱਦਾਂ ਬੋਲਾਂ, ਇੱਦਾਂ ਕਰਾਂਗਾ। ਉਹ ਕਹਿੰਦੇ, ਨਹੀਂ, ਤੁਸੀਂ ਇਹੀ ਲਾਈਨ ਬੋਲੋਗੇ, ਇੱਦਾਂ ਬੋਲੋਗੇ। ਸੋ I think ਇਹ ਬੜਾ ਜ਼ਰੂਰੀ ਹੈ ਡਾਇਰੈਕਟਰ ਵਾਸਤੇ ਵੀ ਦੱਸਣਾ। You may be anybody, you may be one of the greatest actors, you are still a student. ਤੇ ਉਹ ਮੈਂ ਬੜਾ ਸਟ੍ਰਿਕਟਲੀ ਫੋਲੋ ਕਰਦਾ ਸਾਰੇ ਡਾਇਰੈਕਟਰਸ ਨੂੰ। ਆ ਕੇ ਸਾਡੀ ਭੈਣ ਪਤਲੀ ਹੋ ਗਈ ਅੱਗੇ ਨਾਲੋਂ, ਤੇ ਮੱਥਾ ਟੇਕਦਾ ਜੀ, ਤੁਹਾਨੂੰ ਵੀ ਮੱਥਾ ਟੇਕਦਾ ਸਾਰਿਆਂ ਨੂੰ, ਬਹੁਤ ਚੰਗੀ ਗੱਲ ਹੈ। ਮੈਂ ਪਹਿਲਾ ਬੰਦਾ ਯਾਰ ਤੁਹਾਡੀ ਭਾਈ ਬਹੁਤ ਪੈਰਵੀ ਕਰ ਰਿਹਾ, ਬਰਾਤ ਲੇਟ ਹੋ ਗਈ ਹੈ ਮਹਾਰਾਜ।
ਸੋ ਇੱਕ ਵਾਰ ਜ਼ੋਰਦਾਰ ਤਾਲੀਆਂ ਹੋ ਜਾਏ, everybody in the house.
ਹਾਂਜੀ, ਇਹ ਸਾਡੀ ਭੈਣ ਜੀ ਇਹ।
ਸੋ anita Devgan ji in the house, ਇੱਕ ਵਾਰ ਪਲੀਜ਼ ਜ਼ੋਰਦਾਰ ਤਾਲੀਆਂ ਹੋ ਜਾਏ।
ਸਭ ਤੋਂ ਪਹਿਲਾਂ ਤਾਂ thank you ਜੀ ਸਾਰੀ ਮੀਡੀਆ ਦਾ, ਅੱਜ ਇੱਥੇ ਸਾਰੇ ਜਣੇ ਪਹੁੰਚੇ ਨੇ ਸਾਡੀ ਫਿਲਮ Teriyaan Meriyaan Hera Pheriyan ਲਈ। ਸੋ ਸਭ ਤੋਂ ਪਹਿਲਾਂ ਤਾਂ ਮਤਲਬ ਬਹੁਤ ਬਿਗ thanks to sir Yograj ਜੀ ਤੇ ਅਨੀਤਾ ਮੈਮ, ਰਿੱਕੀ ਭਾਜੀ, ਸਾਡੇ ਸਰਬਜੀਤ ਭਾਜੀ, ਅਮਨ ਭਾਜੀ। ਸੋ ਇਹ ਫਿਲਮ ਮੇਰੇ ਦਿਲ ਦੇ ਤਾਂ ਬਹੁਤ ਕਰੀਬ ਹੈ ਜੀ, ਕਿਉਂਕਿ ਜਿਹੜੀ ਲੀਡ ਫਿਲਮ ਸੀਗੀ ਮੇਰੀ, ਇਹ ਸਭ ਤੋਂ ਪਹਿਲੀ ਫਿਲਮ ਸੀਗੀ ਇਹ। ਸੋ ਇਹ ਹਮੇਸ਼ਾ ਦਿਲ ਦੇ ਨੇੜੇ ਰਹੂਗੀ ਇਹ film. So of course dad ਦੀ ਕਮੀ ਜਿਹੜੀ ਅੱਜ ਇੱਥੇ ਹੈਗੀ ਆ, ਉਹ ਜ਼ਰੂਰ ਅਸੀਂ ਟਰਾਈ ਕਰਾਂਗੇ ਕਿ ਨੈਕਸਟ ਪ੍ਰੋਮੋਸ਼ਨਸ ਦੇ ਉੱਤੇ ਜ਼ਰੂਰ ਉਹਨਾਂ ਨੂੰ ਲਿਆਈਏ। ਉਹ ਥੋੜ੍ਹਾ ਜਿਹਾ ਬੈੱਡ ਰੈਸਟ ਕਰਕੇ ਹੁਣ ਰੈਸਟ ਚੱਲ ਰਿਹਾ ਉਹਨਾਂ ਦਾ। ਸੋ ਫਿਲਮ ਦੀ ਗੱਲ ਕਰੀਏ ਜੀ, ਇਹ ਫਿਲਮ ਇੱਕ ਰੋਮਾਂਟਿਕ ਕਾਮੇਡੀ ਜਨਰ ਦੀ ਫਿਲਮ ਹੈ ਤੇ ਮਤਲਬ ਇਹਦੇ 'ਚ ਜਿਹੜੇ ਪੰਚਸ ਨੇ, ਜਿਹੜੀ ਇੱਕ ਫਲੋ ਚੱਲਦਾ ਫਿਲਮ ਦਾ, ਉਹ ਬਹੁਤ ਹੀ ਕਮਾਲ ਹੈ ਤੇ ਆਮ ਸ਼ੋਰ ਕਿ ਸਾਰੇ ਜਣੇ ਤੁਸੀਂ ਇੰਜੋਏ ਕਰੋਗੇ ਇਸ ਫਿਲਮ ਨੂੰ। Thank you very much ਜੀ।
ਐਕਚੁਅਲੀ ਮੈਂ ਵਿਦੇਸ਼ ਦੀ ਜਿਹੜੀ ਇਹ ਯੂਕੇ ਵਾਲੀਆਂ ਫਿਲਮਾਂ ਹੈਗੀਆਂ, ਉਹ ਯੂਕੇ ਮੇਰੀ ਪਹਿਲੀ ਫਿਲਮ ਸੀਗੀ ਇਹ ਵਾਲੀ, ਤੇ ਮੈਨੂੰ ਐਕਸੈਂਟ ਵੀ ਨਹੀਂ ਸੀ ਪਤਾ ਉੱਥੇ ਕਿਸ ਤਰ੍ਹਾਂ ਹੁੰਦਾ, ਕਿਉਂਕਿ ਮੇਰੀ ਫਸਟ ਵਿਜ਼ਿਟ ਸੀ ਐਂਡ ਮੈਨੂੰ ਇਹ ਵੀ ਨਹੀਂ ਸੀ ਕਿ ਲੁੱਕ ਕਿਵੇਂ ਕਰਨੀ ਆ। ਇਹ ਸਾਡੇ ਡਾਇਰੈਕਟਰ ਸਾਹਿਬ ਨੇ ਰਿੱਕੀ ਜੀ, ਤੇ ਇਹ ਇਹਨਾਂ ਨੇ ਡਿਜ਼ਾਈਨ ਕੀਤਾ ਸੀਗਾ ਕਿ ਮੈਮ ਥੋੜੀ ਬ੍ਰੇਕ ਦੇਣੀ ਆ, ਕਿਉਂਕਿ ਉਸ ਤੋਂ ਪਹਿਲਾਂ ਮੈਂ ਥੋੜੇ ਦੇਸੀ ਕਰੈਕਟਰ ਕੀਤੇ ਸੀਗੇ ਤੇ ਇਹਨਾਂ ਨੂੰ ਲੱਗਾ ਸੀ ਕਿ ਚਲੋ ਆਹ ਵਾਲਾ ਐਕਸੈਂਟ ਰੱਖ ਲਈਏ, ਆਹ ਵਾਲੀ ਲੁੱਕ ਰੱਖ ਲਈਏ ਤੇ ਉਹ ਅੱਛੀ ਲੱਗੇਗੀ। ਤੇ ਇਹ ਸਾਰਾ ਕ੍ਰੈਡਿਟ ਤੇ ਰਿੱਕੀ ਜੀ ਨੂੰ ਜਾਂਦਾ ਜੀ, ਇਹਨਾਂ ਨੇ ਹੀ ਕ੍ਰੀਏਟ ਕੀਤਾ।
ਹੁਣ ਤੁਸੀਂ ਐਕਸੈਂਟ ਸਿੱਖ ਲਿਆ ਹੋਣਾ ਤੇ ਬੋਲ ਕੇ ਵੀ ਦਿਖਾ ਦਿਓ।
ਨਹੀਂ, ਮੈਂ ਪੈਸੇ ਲੈਣੀ ਹਰ ਇੱਕ ਚੀਜ਼ ਤੇ, ਹਾਂਜੀ ਨਹੀਂ।
ਥੋੜਾ ਬਹੁਤ ਕੋਈ ਆਈਡੀਆ, ਕੁਝ ਬੋਲ ਕੇ ਦਿਖਾਓ, ਮਜ਼ਾ ਆਏਗਾ ਸਾਨੂੰ ਸੁਣਨ 'ਚ।
ਏਦਾਂ ਤੂੰ ਤਾਂ ਮੈਨੂੰ ਸਾਰਿਆਂ ਦੇ ਸਾਹਮਣੇ ਬੇਇੱਜ਼ਤੀ ਕਰੀ ਜਾਣੀ ਆ।
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Thank you so much each and every one of you coming here. ਮੈਂ ਦੱਸਣਾ ਚਾਹਾਂਗਾ ਕਿ ਮੇਰੇ ਲਈ ਬੜੀ ਮਾਣ ਵਾਲੀ ਗੱਲ ਹੈ ਕਿ ਵੀ ਮੈਂ ਅੱਜ ਇੰਨੇ ਵੱਡੇ ਫਨਕਾਰਾਂ ਦੇ ਵਿੱਚ ਬੈਠਾ ਹਾਂ। Obviously missing Jaswinder Bhalla ji so much because ਤੁਸੀਂ ਜਿਹੜੀ ਗੱਲ ਕਹੀ ਕਿ ਮੇਰੇ ਕੋਲ ਸਿਰਫ ਇੱਕ ਸਟੋਰੀ ਸੀ, ਮੈਂ ਉਹਨੂੰ ਅੱਛੇ ਤਰੀਕੇ ਨਾਲ ਬਣਾਉਣਾ ਚਾਹੁੰਦਾ ਸੀ ਵਿਦ ਟੈਕਨੀਕਲ ਸਕਿੱਲਸ। ਬਟ ਅਗਰ ਸੱਚੀ ਦੱਸਾਂ ਤੇ ਫਿਲਮ ਦੇ ਅੰਦਰ ਮੈਮ ਨੇ ਕਿਹਾ and I'm so honoured, but ਬਹੁਤ ਸਾਰੀ ਇਨਪੁਟ ਜਿਹੜੀ ਹੈਗੀ ਇਹਨਾਂ ਨੇ, ਉਹ ਐਜ਼ ਅ ਡਾਇਰੈਕਟਰ ਮੈਂ ਨਹੀਂ ਨਿਭਾਈ ਹੈ, ਇਹਨਾਂ ਸਾਰਿਆਂ ਨੇ ਨਿਭਾਈ ਹੈ। In terms of characters, ਮੈਂ ਸਿਰਫ ਇੱਕ ਸੋਚ ਲੈ ਕੇ ਆਇਆ ਸੀਗਾ ਕਿਉਂਕਿ I live in UK ਤੇ ਯੂਕੇ ਦੇ ਹਾਲਾਤਾਂ ਦੇ ਬਾਰੇ 'ਚ ਜਾਂ ਯੂਕੇ ਦੀ ਸਿਚੁਏਸ਼ਨ ਦੇ ਬਾਰੇ 'ਚ ਮੈਨੂੰ ਥੋੜ੍ਹੀ ਬਹੁਤੀ ਇਨਫੋਰਮੇਸ਼ਨ ਸੀਗੀ ਤੇ ਮੈਂ ਉਹ ਇਹਨਾਂ ਦੇ ਨਾਲ ਸ਼ੇਅਰ ਕਰਦਾ ਸੀਗਾ, ਥੋੜ੍ਹੇ ਜਿਹੇ ਰੈਫਰੈਂਸ ਦਿੰਦਾ ਸੀਗਾ। ਬਟ ਐਜ਼ ਐਨ ਐਕਟਰ ਉਹਨੂੰ ਕ੍ਰੀਏਟ ਕਰਨਾ ਉਹ ਇੱਕ ਬਹੁਤ ਵੱਡਾ ਆਰਟਿਸਟਿਕ ਸਬਜੈਕਟ ਹੁੰਦਾ ਹੈ, ਕਿਉਂਕਿ ਉਹ ਕੈਰੈਕਟਰ ਨੂੰ ਬਣਨਾ, ਫਿਰ ਉਸ ਕੈਰੈਕਟਰ ਦੇ ਹਿਸਾਬ ਨਾਲ ਉਹਨੂੰ ਕਾਮਿਕਲ ਕ੍ਰੀਏਟ ਕਰਨਾ, ਸੈਡਨੈਸ ਦੇ ਵਿੱਚੋਂ ਵੀ ਕਾਮੇਡੀ ਕ੍ਰੀਏਟ ਕਰਨਾ ਜਾਂ ਫਿਰ ਕੋਈ ਗੁੱਸੇ ਵਾਲੀ ਗੱਲ ਹੈ ਉਹਦੇ ਵਿੱਚੋਂ ਵੀ, ਉਹ ਬਹੁਤ ਮੁਸ਼ਕਿਲ ਚੀਜ਼ ਹੁੰਦੀ ਹੈ ਇੱਕ ਡਾਇਰੈਕਟਰ ਲਈ ਦੱਸਣਾ। ਉਹ ਇੱਕ ਐਕਟਰ ਹੀ ਕਰ ਸਕਦਾ ਹੈ, ਉਹਨੂੰ ਸਿਰਫ ਤੁਸੀਂ ਦੱਸ ਦਿੰਦੇ ਹੋ। ਸੋ ਇਹਦੇ ਅੰਦਰ, to be very honest, this film basically 2010 ਦੇ ਅੰਦਰ I was studying in University of Bolton ਤੇ ਮੈਂ ਉੱਥੇ ਫਿਲਮ ਮੇਕਿੰਗ ਮਾਸਟਰ ਕਰ ਰਿਹਾ ਸੀ, ਫਿਲਮ ਮੇਕਿੰਗ ਦਾ ਕੋਰਸ ਕਰ ਰਿਹਾ ਸੀ ਤੇ ਉੱਥੇ ਕੋਇਨਸੀਡੈਂਟਲੀ ਇੱਕ ਕੁੜੀ ਮੇਰੇ ਨਾਲ ਸੇਮ ਘਰ 'ਚ ਰਹਿੰਦੀ ਸੀ ਤੇ ਉਹ ਤੇ ਉਹਦੇ ਹਸਬੈਂਡ ਦੋਨੋਂ ਬਹੁਤ ਵਧੀਆ ਮੇਰੇ ਫਰੈਂਡ ਬਣੇ ਹੋਏ ਸੀ। ਆਫਟਰ ਸਮ ਟਾਈਮ ਮੈਨੂੰ ਪਤਾ ਚੱਲਿਆ ਕਿ there is something ਜੋ ਤੁਸੀਂ ਫਿਲਮ 'ਚ ਦੇਖੋਗੇ ਕਿ they are actually not like husband and wife kind of stuff. So ਉਹ ਉਸ ਵੇਲੇ ਉਹ ਵਿਜ਼ਨ ਸੀਗੀ, ਲੇਕਿਨ ਉਹਦੇ ਤੇ ਕੋਈ ਸਟੋਰੀ ਨਹੀਂ ਸੀਗੀ, ਕਿਉਂਕਿ ਮੈਂ ਕੋਰਸ ਕਰ ਰਿਹਾ ਸੀ। ਥੋੜੇ ਟਾਈਮ ਬਾਅਦ 2017 ਦੇ ਅੰਦਰ ਐਕਚੁਅਲੀ ਸਾਡੇ ਇੱਕ ਹੋਰ ਪ੍ਰੋਡਿਊਸਰ ਸਾਹਿਬ ਹੈਗੇ ਨੇ ਹਰਜਿੰਦਰ ਸਿੰਘ ਚੌਹਾਨ, ਉਹਨਾਂ ਦੇ ਨਾਲ ਅਸੀਂ ਡਰਾਈਵ ਤੇ ਜਾ ਰਹੇ ਸੀ ਤੇ ਗੱਲਬਾਤ ਹੋਈ ਤੇ ਉਹ ਯੂਕੇ ਦੇ ਸਟੂਡੈਂਟਸ ਦੇ ਬਾਰੇ 'ਚ ਗੱਲਾਂ ਕਰਨ ਲੱਗ ਗਏ ਤੇ ਕਿੱਦਾਂ ਪੰਜਾਬ ਤੋਂ ਲੋਕੀ ਆਉਣਾ ਚਾਹੁੰਦੇ ਨੇ ਉਹਦੇ ਬਾਰੇ 'ਚ ਗੱਲਾਂ ਕਰਨ ਲੱਗ ਗਏ। ਤੇ ਉੱਥੇ ਅਸੀਂ ਸੋਚਿਆ ਕਿ ਕਿਉਂ ਨਾ ਇਹਦੇ ਉੱਤੇ ਕੋਈ ਪ੍ਰੋਜੈਕਟ ਤਿਆਰ ਕੀਤਾ ਜਾਵੇ। ਐਂਡ ਆਮ ਸੋ ਗਲੈਡ ਕਿ ਉਹਦੇ ਬਾਅਦ 'ਚ Sarabjit ਪਾਜੀ ਐਂਡ ਸ਼ੀਨੂ ਪਾਜੀ, they got involved. We have got other three producers as well ਜੋ ਇਨਵੋਲਵ ਹੋਏ।
ਇਹਨਾਂ ਦਾ ਬੜਾ ਕ੍ਰੀਏਟਿਵ ਇਨਪੁਟ ਰਿਹਾ, ਕਿਉਂਕਿ ਮੈਂ ਇਹਨਾਂ ਨੂੰ ਦੱਸਦਾ ਸੀ ਕਿ ਇਹ ਸਟੋਰੀ ਸ਼ੂਟ ਕਰਨੀ ਹੈ, ਤੇ ਉਹਦੇ ਬਾਅਦ 'ਚੋਂ ਅਸੀਂ ਬਹਿ ਕੇ ਉਸ ਮਤਲਬ ਸਟੋਰੀ ਦੇ ਬਾਰੇ 'ਚ ਸੋਚਦੇ ਰਹਿੰਦੇ ਸੀ। ਸੋ if I ਸੇ ਕਿ ਉਹਦੇ ਉੱਤੇ ਲਿਖਿਆ ਹੁੰਦਾ ਹੈ ਕਿ ਸਟੋਰੀ ਔਰ ਫਿਲਮ ਬਾय ਰਿੱਕੀ ਐਮਕੇ, ਉਹ ਇਸ ਕਰਕੇ ਕਿਉਂਕਿ ਉਹ ਇੱਕ ਤਰ੍ਹਾਂ ਨਾਲ ਪ੍ਰੋਜੈਕਟ ਮੈਂ ਮੈਨੇਜ ਕਰ ਰਿਹਾ ਹਾਂ, but actually film by whole this team, ਜਿਨ੍ਹਾਂ ਨੇ ਇਹਦੇ ਅੰਦਰ ਬਹੁਤ ਸਾਰੇ ਕ੍ਰੀਏਟਿਵ ਇਨਪੁਟ।
ਜੋ ਵੱਡ ਵਡੇਰੇ ਕਰਦੇ ਰਹੇ, ਬੱਚੇ ਕਰਦੇ ਨੇ। ਅੱਜ ਤੋਂ 50 ਸਾਲ ਪਹਿਲਾਂ ਦਿੱਲੀ ਦਾ ਇੱਕ ਏਅਰਪੋਰਟ, ਛੋਟਾ ਜਿਹਾ ਏਅਰਪੋਰਟ ਹੁੰਦਾ ਸੀ। ਮੈਂ ਉੱਥੇ ਦੇਖੀਆਂ ਸਾਡੀਆਂ ਬੀਬੀਆਂ, ਬਜ਼ੁਰਗਣੀਆਂ, ਬਜ਼ੁਰਗ ਚਰਖੇ ਚੱਕੇ, ਗਠੜੀਆਂ ਚੱਕੀਆਂ। ਮੈਂ ਕਿਹਾ ਵੀ ਕਿੱਧਰ ਚੱਲੇ? ਅਸੀਂ ਇੰਗਲੈਂਡ ਨੂੰ ਚੱਲੀਏ ਆਂ, ਅਸੀਂ ਇੰਗਲੈਂਡ ਚੱਲੇ। ਮੈਂ ਕਿਹਾ, ਚਾਚਾ, ਆਪਾਂ ਇੰਗਲੈਂਡ ਬਾਪੂ ਕੀ ਕਰਨਾ ਜਾ ਕੇ? ਨਹੀਂ, ਉੱਥੇ ਜਾਵਾਂਗੇ, ਇੱਥੇ ਵੀ ਕੀ ਰੱਖਿਆ ਹੈ? ਇਹ ਅੱਜ ਤੋਂ 50 ਸਾਲ, 70 ਸਾਲ, 100 ਸਾਲ ਪਹਿਲਾਂ ਦੀ ਗੱਲ ਹੈ। ਮੈਂ ਉੱਥੇ ਫੈਮਿਲੀ ਨੂੰ ਮਿਲਿਆ ਯੂਕੇ ਦੇ ਵਿੱਚ, ਜਿਹੜੇ ਗਏ ਸੀ ਬੱਕਰੀਆਂ ਚਾਰਦੇ, ਤੇ ਕਹਿੰਦੇ ਜੀ ਅਸੀਂ ਤੇ ਤੂੰ ਯਾਰ ਪਾਸੇ ਹੋ ਕੇ ਬੈਠ ਮਾੜਾ ਜਿਹਾ, ਅਸੀਂ ਅਮੀਰ ਬੰਦੇ, ਤੂੰ ਯਾਰ ਚਾਦਰਾ ਕੁੜਤਾ ਪਾਇਆ। ਐਦਾਂ ਦੇ ਹਾਲਾਤ ਨੇ ਉੱਥੇ। ਲੇਕਿਨ ਇਹ ਕ੍ਰੀਏਟ ਆਪਾਂ ਕੀਤੇ, ਕਿਸੇ ਨੇ ਨਹੀਂ ਕੀਤੇ। ਹਰ ਬੰਦਾ ਚਾਹੁੰਦਾ, ਤੁਹਾਡੇ ਚੋਂ ਵੀ ਸਾਰਿਆਂ 'ਚੋਂ ਆਪਾਂ ਬੈਠੇ ਹਾਂ, ਸੱਚ ਬੋਲਣ ਦੀ ਆਦਤ ਬੜੀ ਆ ਭਾਈ, ਕਿਸੇ ਨੂੰ ਬੁਰਾ ਲੱਗੇ ਤਾਂ ਨਾ ਮਾਫ ਕਰ ਦਿਓ। ਕਿਹੜਾ ਬੰਦਾ ਜਿਹਦੇ ਬੱਚੇ ਬਾਹਰ ਨਹੀਂ ਪੜ੍ਹਦੇ? ਕਿਹੜਾ ਐਕਟਰ ਹੈ, ਕਿਹੜਾ ਡਾਇਰੈਕਟਰ ਹੈ, ਕਿਹੜਾ ਐਸਾ ਬੰਦਾ ਜਿਹੜਾ ਆਪਣੇ ਬੱਚੇ ਬਾਹਰ ਨਹੀਂ ਪੜ੍ਹਾਉਂਦਾ? ਤੇ ਇੱਥੇ ਆਪਾਂ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਦੇ ਆ। ਮੇਰੇ ਨਿਆਣੇ ਦੂਜੇ ਵਿਆਹ ਚੋਂ, ਵਿਕਟਰ ਤੇ ਮੇਰੀ ਬੇਟੀ ਐਮੀ, ਅਮਰੀਕਾ ਜੰਮੇ, ਅਮਰੀਕਾ ਪੜ੍ਹੇ, ਤੇ ਇੱਥੇ ਕਹਿੰਦੇ ਅਸੀਂ ਤਾਂ ਬਾਪੂ ਕੋਲ ਚੱਲੇ ਆ। ਮੈਂ ਤੁਹਾਨੂੰ ਕੀ ਹੋ ਗਿਆ? ਕਹਿੰਦੇ ਨਹੀਂ, ਸਾਨੂੰ ਬਾਪੂ ਦੀ ਖੁਸ਼ਬੂ ਲੈਣੀ ਹੈ, ਗੋਦ ਲੈਣੀ ਹੈ। ਉਹ ਬੱਚੇ ਮੇਰੇ ਕੋਲ ਰਹਿੰਦੇ, ਜ਼ੋਰ ਲਾ ਲਿਆ ਉੱਥੇ, ਬਿਜ਼ਨਸ, ਪੈਸਾ, ਸਾਰਾ ਕੁਝ, ਗੱਡੀਆਂ, ਕੋਠੀਆਂ, ਇਹ ਛੱਡ ਕੇ ਆ ਗਏ। ਕਹਿੰਦੇ ਅਸੀਂ ਤਾਂ ਆਪਣੇ ਪਿਓ ਕੋਲ ਚੱਲੇ ਆ। ਜੇ ਅਸੀਂ ਬੁੱਢੇ ਵੇਲੇ ਆਪਦਾ ਪਿਓ ਛੱਡਤਾ ਤੇ ਲੋਕ ਸਾਨੂੰ ਕਹਿਣਗੇ ਲੱਖ ਲਾਹਨਤ ਤੁਹਾਡੀ ਜ਼ਿੰਦਗੀ ਤੇ। ਮੇਰੀ ਵਾਈਫ ਵੀ ਆ ਗਈ। ਸੋ ਮੈਂ ਜਿਹੜਾ ਸਵਾਲ ਤੁਸੀਂ ਕੀਤਾ ਬੜਾ ਸੀਰੀਅਸ ਹੈ। ਅੱਜ ਪੰਜਾਬ ਦੇ ਹਾਲਾਤ ਜਾਂ ਇਸ ਦੇਸ਼ ਦੇ ਹਾਲਾਤ, ਗੱਲ ਉੱਥੇ ਆ ਜਾਣੀ ਹੈ, ਇਸ ਕਰਕੇ ਇਦਾਂ ਦੇ ਹੋਏ ਆ ਕਿਉਂਕਿ ਸਾਰੇ ਸਾਰੇ ਬਾਹਰ ਨੇ। ਯਾਦ ਰੱਖਿਓ, ਮੈਂ ਆਪਣੇ ਪਿੰਡ ਗਿਆ ਕਨੇਚ ਦੁਰਾਹੇ ਦੇ ਕੋਲ, ਮੇਰੇ ਨਾਲ ਚੱਲਿਓ ਜੇ ਸਾਰੇ। ਵੱਡੀਆਂ ਵੱਡੀਆਂ ਕੋਠੀਆਂ ਸਰਦਾਰਾਂ ਦੀਆਂ, ਜ਼ਮੀਨਾਂ 300 ਏਕੜ, 400 ਏਕੜ, ਉਹ ਥੜੇ ਜਿੱਥੇ ਕਿਤੇ ਬਜ਼ੁਰਗ ਸੌਂਦੇ ਹੁੰਦੇ ਸੀ, ਉਹ ਵੰਸ਼ ਹੈ ਜੀ ਭਾਈ ਜੋਗਾ ਸਿੰਘ ਦਾ, ਜਿਹਦੀ ਮੈਂ ਨੌਵੀਂ ਪੁਸ਼ਤ ਆਂ, ਉੱਥੇ ਕਬੂਤਰਾਂ ਨੇ ਆਲ੍ਹਣੇ ਪਾਏ ਹੋਏ ਐ, ਚਮਗਿੱਦੜਾਂ ਰਹਿੰਦੀਆਂ ਨੇ। ਮੈਂ ਉਹ ਮੜ੍ਹੀਆਂ ਜਿੱਥੇ ਮੇਰੇ ਵੱਡ ਵਡੇਰਿਆਂ ਦੀਆਂ ਮੜ੍ਹੀਆਂ ਰੇਲਵੇ ਦੇ ਨਾਲ ਸ਼ੇਰ ਸ਼ਾਹ ਸੂਰੀ ਦੀ ਉੱਥੇ ਬਣੀ ਹੋਈ ਆ ਉਹ ਬਾਉੜੀ, ਬਾਉੜੀ ਸਮਝਦੇ ਹੋ, ਜੇ ਪਾਣੀ ਹੁੰਦਾ, ਘੋੜੇ ਪਾਣੀ ਪੀਂਦੇ ਹੁੰਦੇ ਚ। ਉਹ ਮੈਂ ਦੇਖਦਾ ਤੇ ਬੈਠ ਕੇ ਹਰ ਸਾਲ 10 ਵਾਰੀ ਜਾਂਦਾ, 10 ਵਾਰੀ ਰੋਣਾ ਬਈ ਇੱਥੇ ਮੇਰਾ ਬਾਪੂ ਸੀ, ਇੱਥੇ ਮੇਰਾ ਦਾਦਾ ਸੀ, ਇੱਥੇ ਆਹ ਸੀ। ਉੱਥੇ ਕੌਣ ਨੇ? ਮੈਂ ਨਾਮ ਨਹੀਂ ਲੈਣਾ ਚਾਹੁੰਦਾ, ਜੇ ਮੈਂ ਬੋਲਿਆ ਤਾਂ ਤੁਸੀਂ ਮਿੰਟੋ ਮਿੰਟੀ ਕੱਲ੍ਹ ਨੋਟਿਸ ਆ ਜਾਣਾ। ਕੌਣ ਰਹਿ ਰਿਹਾ ਤੁਸੀਂ ਵੀ ਜਾਣਦੇ ਹੋ, ਕੀ ਉੱਥੇ ਹੋ ਰਿਹਾ ਇਹ ਵੀ ਤੁਸੀਂ ਜਾਣਦੇ ਹੋ, ਤੁਸੀਂ ਦੇਖਿਆ। ਮੇਰੀ ਰੂਹ ਕੰਬਦੀ ਹੈ। ਤੇ ਮੇਰੇ ਨਾਲ ਦੇ ਵੱਡ ਵੱਡੇ ਚਾਚੇ ਤਾਇਆਂ ਦੇ ਮੁੰਡੇ ਕਰੋੜਪਤੀ, ਅਰਬਪਤੀ, ਹਵੇਲੀਆਂ ਵਾਲੇ, ਜ਼ਮੀਨਾਂ ਵਾਲੇ, ਅੱਜ ਵੀ ਚੀਜ਼ਾਂ ਪਈਆਂ ਨੇ, ਲੋਕੀ ਵਾਹ ਰਹੇ ਨੇ ਤੇ ਆਪ ਉੱਥੇ ਟੈਕਸੀਆਂ ਚਲਾਉਂਦੇ ਆ, ਰੈਸਟੋਰੈਂਟਾਂ 'ਚ ਕੰਮ ਕਰਦੇ ਆ। ਅੱਜ ਬੱਚਿਆਂ ਦਾ ਵੀ ਉਹੀ ਹਾਲ ਹੈ। ਤੁਹਾਨੂੰ ਪਤਾ ਕੈਨੇਡਾ 'ਚ ਕੀ ਹੋ ਰਿਹਾ, ਅਮਰੀਕਾ 'ਚ ਕੀ ਹੋ ਰਿਹਾ। ਜਿਸ ਬੰਦੇ ਨੇ ਆਪਣਾ ਘਰ ਛੱਡਤਾ, ਜਿਸ ਬੰਦੇ ਨੇ ਆਪਣੀ ਜੜ੍ਹ ਛੱਡਤੀ, ਉਹਦਾ ਵੰਸ਼, ਉਹਦਾ ਪਰਿਵਾਰ, ਉਹਦੀ ਹੋਂਦ ਮੁੱਕ ਜਾਂਦੀ ਹੁੰਦੀ ਹੈ, ਉਹ ਨਸਲ ਮੁੱਕ ਜਾਂਦੀ ਹੁੰਦੀ ਹੈ। ਤੇ ਅੱਜ ਪੰਜਾਬ ਦਾ ਇਹ ਹਾਲ ਹੈ। ਮੈਂ ਹੋਕਾ ਦੇ ਕੇ ਆਇਆ ਸੀ, ਓਏ ਆਪਣੀਆਂ ਜ਼ਮੀਨਾਂ ਨਾ ਵੇਚ ਕੇ ਬੱਚਿਆਂ ਦੇ ਕੋਲ ਜਾਓ। ਇਹ ਵੱਡੀਆਂ ਵੱਡੀਆਂ ਟੌਰਾਂ ਆਪਾਂ ਮਾਰਦੇ ਆ ਨਾ, ਉੱਥੇ ਜਾ ਕੇ ਹੈ ਕੱਖ ਨਹੀਂ, ਫੋਕਾ ਸਾਰਾ ਕੁਝ। ਮੈਂ ਦੇਖ ਕੇ ਆਇਆ, ਮੈਨੂੰ PR ਮਿਲਦੀ ਕੈਨੇਡਾ ਦੀ, ਆਸਟ੍ਰੇਲੀਆ ਦੀ, ਅਮਰੀਕਾ ਦੀ। ਤੁਸੀਂ ਆ ਜਾਓ ਭਾਜੀ, ਕ੍ਰਿਕਟ ਖਿਲਾਓ ਇੱਥੇ, ਤੁਹਾਨੂੰ ਇੰਡਸਟਰੀ 150 ਏਕੜ ਜ਼ਮੀਨ ਤਾਂ ਉੱਥੇ ਆਸਟ੍ਰੇਲੀਆ 'ਚ ਮੈਨੂੰ ਦੇਣ ਨੂੰ ਤਿਆਰ ਸੀ, ਬਣਾ ਦੇਣੇ। ਸਰਕਾਰ ਕਹਿੰਦੀ, ਮੈਂ ਕਹਿੰਦਾ ਨਾ, ਆਪਦੀ ਝੁੱਗੀ ਛੱਡ ਕੇ ਨਹੀਂ ਆਉਣਾ ਭਾਈ, ਆਪਾਂ ਤਾਂ ਆਪਣਾ ਦੇਸ਼ ਤੇ ਆਪਣਾ ਪੰਜਾਬ ਬਹੁਤ ਪਿਆਰਾ। ਸੋ ਜਿਹੜੀਆਂ ਫਿਲਮਾਂ ਬਣ ਰਹੀਆਂ ਨੇ, ਮੈਂ ਉਹ ਫਿਲਮਾਂ ਦੇ ਵਿੱਚ ਇਹ ਪੇਸ਼ਕਸ਼ ਜ਼ਰੂਰ ਰਿੱਕੀ ਵਰਗੇ ਡਾਇਰੈਕਟਰ ਨੂੰ ਕਰੂੰਗਾ, ਕਿਉਂਕਿ ਕਰਨਾ ਐਕਟਰ ਨੇ ਉਹ ਹੈ ਜੋ ਡਾਇਰੈਕਟਰ ਚਾਹੁੰਦਾ ਹੈ ਕਿ ਤੁਹਾਨੂੰ ਇਹ ਪਤਾ ਹੋਵੇ ਵੀ ਉੱਥੇ ਦੀ ਲਾਈਫ ਕਿੰਨੀ ਦਰਦਨਾਕ ਹੈ। ਮਹਾਰਾਜ, ਇੱਕ ਇੱਕ ਕਮਰੇ 'ਚ ਧੀਏ ਮੇਰੀਏ, ਚਾਰ ਮੁੰਡੇ ਤੇ 10 ਕੁੜੀਆਂ ਮੈਂ ਦੇਖੀਆਂ ਨੇ। ਤੇ ਜਦ ਵੀ ਮੈਂ ਜਾਂਦਾ, ਉਹ ਵਿਚਾਰੀਆਂ ਧੀਆਂ ਤੇ ਮੁੰਡੇ ਤੇ ਬਜ਼ੁਰਗ ਤੇ ਬਜ਼ੁਰਗਣੀਆਂ ਮੇਰੇ ਕੋਲ ਬਹਿ ਬਹਿ ਕੇ ਰੋਂਦੇ ਨੇ। ਅੱਜ ਵੀ ਮੇਰਾ ਤਖਤ ਉੱਥੇ ਮੈਲਬਰਨ ਲੱਗਦਾ ਹੈ, ਜਿੱਥੇ 100 150 ਬਜ਼ੁਰਗ ਧੀਆਂ ਭੈਣਾਂ ਕੇ ਰੋਂਦੀਆਂ ਸੀ, ਕੀ ਕਰੀਏ ਬਾਪੂ? ਤੇ ਮੈਂ ਕਿਹਾ ਇੱਥੇ ਕਰਨ ਕੀ ਆਏ ਸੀ? ਜਿਹਦੇ ਕੋਲ 2 ਕਿੱਲੇ, 3 ਕਿੱਲੇ, 5 ਕਿੱਲੇ ਜ਼ਮੀਨ ਹੈ, ਰੋਟੀ ਤਾਂ ਤੁਹਾਨੂੰ ਮਿਲਦੀ ਹੈ, ਆਪਣੇ ਪੰਜਾਬ ਦੀ ਧਰਤੀ ਹੈ। ਇਸ ਕਰਕੇ ਇਸ ਦੇਸ਼ ਦਾ ਇਹ ਮਿਆਰ ਜਿਹੜਾ ਇੱਦਾਂ ਵਿਗੜਿਆ ਹੋਇਆ ਹੈ, ਕਿਉਂਕਿ ਯਾਦ ਰੱਖਿਓ, ਜਿਹਨੇ ਆਪਣੀ ਹੋਂਦ ਛੱਡਤੀ, ਉਹਦੀ ਨਸਲ ਵੀ ਮੁੱਕ ਗਈ ਤੇ ਉਹਦੀ ਅਸਲ ਵੀ ਮੁੱਕ ਗਈ ਤੇ ਅਕਲ ਵੀ ਮੁੱਕ ਗਈ ਤੇ ਉਹ ਖਤਮ ਹੋ ਗਈ।
ਬਿਲਕੁਲ ਜੀ, ਅਸੀਂ ਤੇ ਥੈਂਕਫੁਲ ਹੈਗੇ ਹਾਂ ਯੋਗ ਸਰ ਦੇ, ਭੱਲਾ ਸਾਹਿਬ ਦੇ। Am I audible? ਹਾਂਜੀ। ਬੇਸਿਕਲੀ ਹੁੰਦਾ ਕੀ ਸੀ, ਸੈੱਟ ਤੇ ਸਾਡੇ ਵਾਸਤੇ ਨਵਾਂ ਸੀ। ਪਹਿਲੀ ਮੂਵੀ ਬਣਾਈ, ਸ਼ੌਂਕ ਸ਼ੌਂਕ ਹੀ, ਸਾਡੇ ਸਰਬਜੀਤ ਭਾਜੀ ਹੈਗੇ ਨੇ, ਇਹਨਾਂ ਦਾ ਸ਼ੌਂਕ ਸੀ ਬਚਪਨ ਤੋਂ ਕਿ ਇੱਕ ਅਸੀਂ ਮੂਵੀ ਪ੍ਰੋਡਿਊਸ ਕਰਾਂਗੇ। ਤੇ ਆਪਾਂ ਗਰੁੱਪ ਆਫ ਫਰੈਂਡਸ ਬਚਪਨ ਦੇ ਜਿਹੜੇ ਲੰਗੋਟੀਆ ਦੋਸਤ ਨੂੰ ਕਹਿ ਸਕਦੇ ਆ ਪੰਜਾਬੀ 'ਚ, ਸਾਰੇ ਇਕੱਠੇ ਹੋਏ, ਪ੍ਰੋਜੈਕਟ ਇਨੀਸ਼ੀਏਟ ਕੀਤਾ, ਰਿੱਕੀ ਭਾਈ ਮਿਲੇ, ਕਾਸਟਿੰਗ ਸ਼ੁਰੂ ਹੋਈ। ਮਤਲਬ special very very thank to Bhalla ਸਾਹਿਬ। ਮਤਲਬ ਸਾਨੂੰ ਉਹਨਾਂ ਨੇ ਇਹ ਨਹੀਂ ਮਹਿਸੂਸ ਕਰਨ ਦਿੱਤਾ ਕਿ ਅਸੀਂ ਨਵੇਂ ਹੈਗੇ ਆ ਜਾਂ ਸਾਨੂੰ ਕੋਈ ਹੈਲਪ ਦੀ ਲੋੜ ਹੈ। ਉਹਨਾਂ ਨੇ ਸਾਰੀ ਸਟਾਰ ਕਾਸਟ, ਐਵਰੀਥਿੰਗ ਟਾਈਮਲੀ ਉਹ ਸਾਡੇ ਨਾਲ ਕੰਟੈਕਟ ਕਰਦੇ ਰਹੇ। ਤੇ ਪੁਖਰਾਜ ਭਾਜੀ ਨੂੰ ਵੀ ਉਹਨਾਂ ਵੱਲੋਂ ਹੀ ਕਿਹਾ ਕਿ ਹਾਂਜੀ ਅਸੀਂ ਕਿਉਂ ਨਾ ਪੁਖਰਾਜ ਨੂੰ ਲੈ ਕੇ, ਅਸੀਂ ਸਾਰਿਆਂ ਨੇ ਗਰੁੱਪ ਇੱਕ ਡਿਸਕਸ਼ਨ ਕੀਤੀ ਕਿ ਪੁਖਰਾਜ ਭਾਜੀ ਨਾਲ ਹੀ ਕਿਉਂ ਨਾ ਕੀਤੀ ਜਾਏ, ਜੇ ਘਰ ਦਾ ਕੰਮ ਹੈ ਤਾਂ ਘਰ ਤੋਂ ਹੀ ਸ਼ੁਰੂ ਕੀਤੀ ਜਾਏ, because ਇਹਨਾਂ ਦੀ ਸੀਰੀਜ਼ ਹੀ ਕੋਈ ਕਾਫੀ ਹਿੱਟ ਹੈਗੀ ਸੀ ਉਸ ਟਾਈਮ ਤੇ। ਤੇ ਔਨ ਸੈਟ ਜੋ ਮਾਹੌਲ ਬਣਦਾ ਸੀ ਨਾ ਸਰ, ਮੈਂ ਦੱਸ ਨਹੀਂ ਸਕਦਾ, ਇੰਨਾ ਆਰਗੇਨਾਈਜ਼, ਇੰਨਾ ਵਧੀਆ, ਇੰਨਾ ਪੋਜ਼ਿਟਿਵਨੈਸ। ਯੋਗ ਸਰ ਔਰ ਭੱਲਾ ਸਾਹਿਬ ਦੀ ਜੋ ਟਿਊਨਿੰਗ ਸੀ, ਜੋ ਪੰਚਿਸ ਔਨ the spot, ਮਤਲਬ ਸਕ੍ਰਿਪਟ ਇੱਕ ਪਾਸੇ ਸੀ ਔਰ ਇਹਨਾਂ ਦੇ ਸਾਰੇ ਔਨ the spot ਜਿਹੜੀ ਸਕ੍ਰਿਪਟ ਬਣਦੀ ਸੀ ਉਹ ਇੱਕ ਤਰਫ ਹੈਗੀ ਸੀ। ਤੇ it was a nice experience. Thank you all of The seniors, Pukhraj ਭਾਜੀ, ਅਦਿਤੀ ਜੀ ਸਾਡੇ ਨਾਲ ਨਹੀਂ ਹੈਗੇ because ਉਹ ਜਿਹੜੇ ਹੀਰੋਇਨ ਹੈਗੇ ਨੇ, ਉਹ ਫੈਮਿਨਾ ਮਿਸ 2015 ਹੈਗੇ ਸੀ, ਸਮਹਾਉ ਨਹੀਂ ਆ ਪਾਏ, ਉਪਾਸਨਾ ਜੀ ਨਹੀਂ ਆ ਪਾਏ, ਕਈ ਸਾਡੇ ਕਾਸਟ ਨਹੀਂ ਆ ਪਾਏ। ਬਟ ਐਨੀਵੇਜ਼, ਸਰ ਤੋਂ ਬੜਾ ਕੁਝ ਸਿੱਖਿਆ ਜੀ ਸੈੱਟ ਤੇ। Thank you.
Thank you so much. So Sarabjit ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਸੋ ਪੁਖਰਾਜ ਇੱਕ ਚਾਰਮ ਹੈ ਸਾਡੀ ਇੰਡਸਟਰੀ ਦਾ, ਜੋ 19-20 'ਚ ਫਿਲਮ ਬਣੀ ਸੀ ਜਦੋਂ, ਉਦੋਂ ਬਹੁਤ ਜ਼ਿਆਦਾ ਹਾਈਪ, ਹਜੇ ਵੀ ਬਹੁਤ ਜ਼ਿਆਦਾ ਹਾਈਪ ਇਹਨਾਂ ਦੀ ਚੱਲ ਰਹੀ ਹੈ। ਇਸ ਫਿਲਮ ਤੋਂ ਬਾਅਦ ਤਾਂ ਪਤਾ ਨਹੀਂ ਕੀ ਹੋ ਜਾਏਗਾ। ਆਫ ਕੋਰਸ ਬਹੁਤ ਅੱਛੀ ਲੁੱਕ ਵੀ ਆ ਰਹੀ ਹੈ। ਸੋ ਜੋ ਪੁਖਰਾਜ ਜੀ ਦਾ ਨਾਮ ਲਿੱਤਾ ਗਿਆ, ਉਹ jaswinder bhalla ਵੱਲੋਂ ਲਿੱਤਾ ਗਿਆ ਸੀ, ਉਹਨਾਂ ਵੱਲੋਂ ਲਿੱਤਾ ਗਿਆ ਸੀ, ਲੇਕਿਨ ਜੋ ਬਾਕੀ ਸਟਾਰ ਕਾਸਟ ਹੈ, ਜਿੱਦਾਂ ਮਿੰਟੂ ਕਾਪਾ ਹੈਗੇ ਨੇ, ਕਰਨ ਜੀ ਹੈਗੇ ਨੇ, ਇਹਨਾਂ ਇਹਨਾਂ ਦੇ ਨਾਮ ਜਿਹੜੇ ਹੈਗੇ ਕਿੰਨੇ ਨੇ ਸੁਜੈਸਟ ਕੀਤੇ ਸੀ ਐਂਡ ਇਹ ਫਿਲਮ ਦੇ ਵਿੱਚ ਤੁਹਾਨੂੰ ਕਿੰਨਾ ਕੁ ਯਕੀਨ ਹੈ ਕਿ ਬਾਕਸ ਆਫਿਸ 'ਤੇ ਛਾ ਜਾਏਗੀ?
Thank you so much. First of all ਤੇ ਮੈਂ ਆਪ ਦਾ ਔਰ ਸਾਰੇ ਮੀਡੀਆ ਦਾ thanks ਕਰਦਾ ਕਿ ਆਪ ਸਾਰੇ ਲੋਕ ਇੱਧਰ ਆਏ। ਜਿੱਦਾਂ ਅਮਨ ਭਾਜੀ ਨੇ ਕਿਹਾ, ਤੁਸੀਂ ਵੀ ਗੱਲ ਕਹੀ ਪ੍ਰੀ ਐਂਡ ਪੋਸਟ, ਤੇ ਐਜ਼ ਅ ਪ੍ਰੋਡਿਊਸਰ ਦੋ ਬੰਦੇ ਹੈਗੇ ਸੀ ਜੋ ਸਭ ਤੋਂ ਜ਼ਿਆਦਾ ਜਿਨ੍ਹਾਂ ਨੇ ਪ੍ਰੀ ਤੇ ਕੰਮ ਕੀਤਾ। ਇੱਕ ਹਰਜਿੰਦਰ ਸਿੰਘ ਚੌਹਾਨ ਜੀ ਜੋ ਯੂਕੇ ਤੋਂ ਹੈਗੇ ਨੇ ਔਰ ਇੱਕ ਮੈਂ ਆਪ ਹੈਗਾ ਸੀ। ਅਸੀਂ ਰਿੱਕੀ ਬਾਈ ਨਾਲ ਬੈਠਦੇ ਸੀ, ਸਾਡੀ ਸਿਟਿੰਗਸ ਮਤਲਬ ਪੂਰੀ ਪੂਰੀ ਰਾਤ ਆਪਾਂ ਬੈਠਣਾ ਐਂਡ ਸਾਨੂੰ ਪਤਾ ਨਹੀਂ ਲੱਗਦਾ ਸੀ ਸਵੇਰੇ 5-6 ਕਦੋਂ ਵੱਜ ਗਏ, and it was a very wonderful experience. ਅਗਰ ਆਪਾਂ ਪੁਖਰਾਜ ਭਾਈ ਦੀ ਗੱਲ ਕਰੀਏ ਤੇ ਮੇਰੀ ਮੀਟਿੰਗ ਪਹਿਲੀ ਵਾਰੀ ਜਦ ਭੱਲਾ ਸਾਹਿਬ ਨਾਲ ਹੋਈ, ਸਕ੍ਰਿਪਟ ਲੈ ਕੇ ਆਪਾਂ ਗੱਲ ਕੀਤੀ, ਉਸ ਟਾਈਮ ਤੇ ਭਾਈ ਦੀ ਇੱਕ ਮੂਵੀ ਆਈ ਸੀ ਗੋਲਕ ਬੁਗਨੀ ਬੈਂਕ ਤੇ ਬਟੂਆ।
ਹਾਂਜੀ ਹਾਂਜੀ
ਤੇ ਉਹਦੇ ਅੰਦਰ ਭਾਈ ਦਾ ਬਹੁਤ 5-7 ਮਿੰਟ ਦਾ ਜੋ ਛੋਟਾ ਜਿਹਾ role C, but that was so wonderful, so memorable. ਮਤਲਬ ਮੈਨੂੰ ਲੱਗਿਆ ਕਿ ਉਹਨਾਂ ਨੇ ਆਪਣੀ ਪ੍ਰੈਜ਼ੈਂਸ ਫੀਲ ਕਰਾਈ ਐਂਡ ਉੱਥੇ ਇੱਕ ਚੀਜ਼ ਸਾਨੂੰ ਫੀਲ ਹੋਈ ਕਿ ਇਹ ਜੋ ਟੈਲੈਂਟ ਹੈਗਾ, ਇਹਦਾ ਫਿਊਚਰ ਬਹੁਤ ਬ੍ਰਾਈਟ ਹੈਗਾ। ਪੁਖਰਾਜ ਭਾਈ ਨੂੰ ਉੱਥੇ ਜਦ ਨੋਟਿਸ ਕੀਤਾ ਤੇ ਉਸ ਤੋਂ ਬਾਅਦ ਚੇਂਜਸ ਹੋਏ ਐਂਡ ਜਿੱਦਾਂ ਅਮਨ ਭਾਜੀ ਨੇ ਕਿਹਾ, ਯੋਗਰਾਜ ਜੀ ਹੈਗੇ ਨੇ, ਭੱਲਾ ਸਾਹਿਬ ਹੈਗੇ ਨੇ, ਇੰਪਰੋਵਾਈਜ਼ੇਸ਼ਨ ਕੀ ਹੁੰਦਾ ਹੈ ਡਿਊਰਿੰਗ ਦਾ ਸੈਟਸ, ਉਹ ਸਾਨੂੰ ਦੇਖਣ ਨੂੰ ਮਿਲੇ। ਐਂਡ ਜੋ ਰਿੱਕੀ ਭਾਜੀ ਨੇ ਵੀ ਕਿਹਾ, this is a team effort. ਸਭ ਨੇ ਆਪਣਾ ਹਾਰਟ ਐਂਡ ਸੋਲ ਇਸ ਪ੍ਰੋਜੈਕਟ ਵਿੱਚ ਪਾਇਆ ਹੈ ਔਰ ਮੈਨੂੰ ਇਹ ਲੱਗਦਾ ਕਿ ਅਗਰ ਆਪ ਕੋਈ ਵੀ ਕੰਮ ਅੱਛੀ ਨੀਅਤ ਨਾਲ ਕਰਦੇ ਹੋ, ਮਿਹਨਤ ਕਰਦੇ ਹੋ, ਤੇ ਉਹਦਾ ਰਿਜ਼ਲਟ ਜ਼ਰੂਰ ਆਉਂਦਾ ਹੈ, ਕਿਉਂਕਿ ਨੇਚਰ ਵਿੱਚ ਕੁਝ ਵੀ ਪਾਇਆ ਹੋਇਆ ਕਦੀ ਵੇਸਟ ਨਹੀਂ ਜਾਂਦਾ। ਤੇ ਆਪਾਂ ਜੋ ਮਿਹਨਤ ਇਹਦੇ 'ਚ ਪਾਈ ਹੈ ਸਾਰੀ as a team, I am very very positive ਕਿ box office is going to give very good results with the blessings of Babaji and with all the hard efforts. I am very hopeful that this movie is going to be a hit at the box.
ਦੇਖੋ, ਐਜ਼ ਐਨ ਆਰਟਿਸਟ ਸਾਡੀ ਸਾਰਿਆਂ ਦੀ, ਮੇਰੀ ਹੀ ਨਹੀਂ, ਸਾਡੀ ਸਾਰਿਆਂ ਦੀ ਹਮੇਸ਼ਾ ਇਹ ਕੋਸ਼ਿਸ਼ ਹੁੰਦੀ ਆ ਕਿ ਅਸੀਂ ਜਿਹੜੀ ਵੀ ਫਿਲਮ 'ਚ ਹੈਗੇ ਆ, ਜੋ ਵੀ ਕਿਰਦਾਰ ਸਾਨੂੰ ਕਰਨ ਲਈ ਦਿੱਤਾ ਗਿਆ, ਉਸ ਕਿਰਦਾਰ ਦੇ ਵਿੱਚ ਅਸੀਂ ਚੀਜ਼ਾਂ ਨੂੰ ਹੋਰ ਜ਼ਿਆਦਾ ਪਲੱਸ ਕਰੀਏ।
ਤਾਂ ਕਿ ਫਿਲਮ ਜਿਹੜੀ ਉਹ ਅੱਛੀ ਬਣੇ, ਕਿਉਂਕਿ ਜਦੋਂ ਵੀ ਕੋਈ ਕਲਾਕਿਰਤ ਬਣਦੀ, ਉਹ ਸਾਰਿਆਂ ਦੀ ਸਾਂਝੀ ਹੁੰਦੀ ਹੈ। ਕਿਸੇ ਇੱਕ ਕਲਾਕਾਰ ਦਾ ਨਾ ਤੇ ਐਫਰਟ ਹੁੰਦਾ, ਨਾ ਕਿਸੇ ਇੱਕ ਪਰਸਨ ਦਾ, ਸਾਰਿਆਂ ਦਾ ਐਫਰਟ ਸੀਗਾ ਔਰ ਅਸੀਂ ਸਾਰਿਆਂ ਨੇ ਬਹੁਤ ਮਿਹਨਤ ਕੀਤੀ, ਜੋ ਆਪਣੇ ਵੱਲੋਂ ਵਧੀਆ ਕਰ ਸਕਦੇ ਸੀਗੇ, ਜਿੰਨੀ ਕੁ ਸਾਡੀ ਸਮਰੱਥਾ, ਜਿੰਨੀ ਪਰਮਾਤਮਾ ਨੇ ਬਖਸ਼ੀ, ਉਹਦੇ ਅਕੋਰਡਿੰਗ ਅਸੀਂ ਸਾਰਿਆਂ ਨੇ ਬਹੁਤ ਅੱਛਾ ਕੰਮ ਕੀਤਾ। ਔਰ ਸਾਨੂੰ ਬਹੁਤ ਉਮੀਦ ਆ ਕਿ ਇਹ ਇੱਕ ਓਰੀਜਨਲ ਕਹਾਣੀ ਹੈ ਔਰ ਇਸ ਕਹਾਣੀ ਦੇ ਉੱਤੇ ਪਹਿਲਾਂ ਵਰਕ ਵੀ ਨਹੀਂ ਹੋਇਆ, ਇਸ ਕਰਕੇ ਸਾਨੂੰ ਲੱਗਦਾ ਹੈ ਕਿ ਫਿਲਮ ਜ਼ਰੂਰ ਦਰਸ਼ਕਾਂ ਨੂੰ ਪਸੰਦ ਆਏਗੀ।
ਖਾਨਾ ਪੈ ਗਿਆ ਵੈਸੇ ਮੈਂ ਸਹੀ ਗੱਲ ਦੱਸਾਂ। ਇਹ ਪਹਿਲੀ ਜਦ ਫਿਲਮ ਬਣੀ ਸੀਗੀ ਗੋਰਿਆਂ ਨੂੰ ਦਫਾ ਕਰੋ, ਤੇ ਅੰਬਰ ਨੇ ਇਹ ਸਬਜੈਕਟ ਲਿਖਿਆ ਸੀ ਤੇ ਮੈਨੂੰ ਕਿਹਾ ਜੀ ਆਪਾਂ ਆਹ ਕਰੈਕਟਰ ਨੂੰ ਇੱਦਾਂ ਨਿਭਾਉਣਾ। ਮੈਂ ਕਿਹਾ ਵੀ ਆਪਾਂ ਨੂੰ ਤਾਂ ਕਾਮੇਡੀ ਕਰਨੀ ਆਉਂਦੀ ਨਹੀਂ, ਤੇ ਆਪਾਂ ਤਾਂ ਭਾਈ ਉਹ ਛਿੱਤਰਾਂ ਵਾਲੇ ਤੇ ਗੰਡਾਸੇ ਵਾਲੇ ਤੇ ਬੰਦੂਕਾਂ ਵਾਲੇ ਬੰਦੇ ਆ, ਸਾਰੀ ਜ਼ਿੰਦਗੀ ਡਾਇਲੋਗ ਬੋਲਦੇ ਰਹੇ, ਹੀਰੋ ਬਣਨ ਨੂੰ ਤਰਸ ਕੇ ਕਿਸੇ ਨੇ ਹੀਰੋ ਨਹੀਂ ਲਿਆ, ਪਰ ਬਾਅਦ ਚਲੋ ਵੀ ਮੇਰਾ ਸੁਪਨਾ ਪੂਰਾ ਹੋ ਗਿਆ। ਪਰ ਉਹ ਮੈਨੂੰ ਡਾਇਰੈਕਟਰ ਕਹਿਣ ਲੱਗਿਆ, ਅੰਬਰ ਕਹਿੰਦਾ, ਭਾਜੀ ਇਹ ਯਬਲ ਬੜਾ ਮਾਰਦੇ ਹੋ ਬੈਠ ਕੇ ਤੁਸੀਂ, ਸਾਰਿਆਂ ਨਾਲ ਟਿੱਚਰਾਂ ਬੜੀਆਂ ਕਰਦੇ ਹੋ ਤੁਸੀਂ, ਤੁਹਾਨੂੰ ਗੱਲ ਬੜੀ ਆਉਂਦੀ ਹੈ, ਚੰਗੇ ਤਕੜੇ ਮਰਾਸੀ ਹੋ ਤੁਸੀਂ। ਮੈਂ ਕਿਹਾ ਬੜੇ ਖਿਤਾਬ ਦੇ ਦੇ ਬਈ। ਤੇ ਕਹਿੰਦਾ ਫਿਰ ਜੋ ਹੈਗਾ ਇਹੀ ਕਰ ਲਓ। ਤੇ ਮੈਂ ਕਿਹਾ ਚਲੋ। ਉਹ ਕਹਿੰਦਾ ਨਾ ਕਈ ਵਾਰੀ ਧੂੜ 'ਚ ਬੰਦਾ ਟੱਟੂ ਭਜਾਉਂਦਾ, ਰੱਬ ਦੀ ਕਿਰਪਾ ਹੁੰਦੀ ਹੈ ਤੇ ਡਰਬੀ ਦਾ ਘੋੜਾ ਬਣ ਜਾਂਦਾ। ਸੋ ਕਾਮੇਡੀ ਉੱਥੇ ਸੂਤ ਆ ਗਈ, ਫਿਰ ਲਵ ਪੰਜਾਬ ਦੇ ਵਿੱਚ ਆ ਗਈ। ਤਾਂ ਮੈਨੂੰ ਸਾਰੇ ਡਾਇਰੈਕਟਰ ਕਹਿ ਦਿੰਦੇ ਨੇ ਵੀ ਜੋ ਤੁਸੀਂ ਹੈਗੇ ਕਰੋ, ਤੇ ਮੈਂ ਜੋ ਜਾਣਦਾ ਯਬਲ ਕੁੱਟ ਦੇਣਾ ਸੀਨ ਦੇ ਉੱਤੇ, ਤੇ ਉਹ ਉਹਦੀ ਕਿਰਪਾ ਹੈ, ਸੂਤ ਆ ਜਾਂਦਾ। ਵੈਸੇ ਤੇ ਮੈਂ ਇਹ ਮਹਾਨ ਐਕਟਰ ਨੇ ਸਾਰੇ, ਮੇਰੇ ਸਾਹਮਣੇ ਕੁਝ ਵੀ ਨਹੀਂ, ਟੂ ਬੀ ਓਨੈਸਟ। ਤੇ ਬਟ ਇਹ ਹੈ ਕਿ ਜਦ ਤੁਸੀਂ ਕਦੇ ਤੁਹਾਡਾ ਟਾਈਮ ਬਹੁਤ ਚੰਗਾ ਹੋਵੇ ਨਾ, ਜਦ ਰੱਬ ਨੇ ਤੁਹਾਨੂੰ ਤੌਫੀਕ ਬਖਸ਼ਣੀ ਹੋਵੇ, ਜਦ ਉਹਨੇ ਤੁਹਾਨੂੰ ਕੁਝ ਬਣਾਉਣਾ ਹੋਵੇ, ਫਿਰ ਤੁਸੀਂ ਜੋ ਮਰਜ਼ੀ ਕਰੀ ਜਾਓ, ਉਹ ਪ੍ਰਵਾਨ ਹੋ ਜਾਂਦਾ। ਮੈਂ ਸਮਝਦਾ ਇੱਕ ਸਮਾਂ ਐਸਾ ਹੁੰਦਾ। ਸੋ ਕਾਮੇਡੀ ਲੋਕਾਂ ਨੇ ਪ੍ਰਵਾਨ ਕੀਤੀ ਹੈ। Thank you so much.